ਲਓ ਬਈ, ਚਾਹ ਚਾਹ ਹੋਈ ਪਈ ਆਏ ਹਾਏ ਹਾਏ। ਚਾਹ ਤਾਂ ਬਸ ਰਿੱਕੀ, ਚਾਹ ਬਿਨਾਂ ਤਾਂ ਜਿਉਣਾ ਹੀ ਨਹੀਂ ਸੀ।
ਹਾਂ, ਤੇ ਮੈਂ ਠੰਡੇ ਦੁੱਧ
ਐਨ ਪੂਰਾ।
ਮੈਂ ਤੇ ਜੁਝਾਰ ਦੋਨੇ ਠੰਡਾ ਦੁੱਧ ਪੀਂਦੇ ਆ।
ਹਾਂ, ਰਿੱਕੀ ਤੇ ਜੁਝਾਰ ਦੋਨੇ, ਮਤਲਬ ਇਹਨਾਂ ਨੇ ਚੀਜ਼ ਵੀ ਠੰਡੀ ਖਾਣੀ ਆ, ਦੁੱਧ ਵੀ ਇਹਨਾਂ ਨੇ ਠੰਡਾ ਪੀਣਾ।
ਸਾਰੀਆਂ ਆਦਤਾਂ ਮੇਰੇ ਵਾਲੀਆਂ ਹੈਗੀਆਂ।
ਸ- ਸਾਰੀਆਂ ਆਦਤਾਂ ਰਿੱਕੀ ਤੇ ਆ, A to Z।
ਕਸਟਰਡ custard ਪਸੰਦ ਆ ਉਹਨੂੰ, Custard ਪਸੰਦ ਆ।
ਰਿੱਕੀ ਨੂੰ ਨਾ ਕਸਟਰਡ ਵਾਲਾ ਪਸੰਦ ਆ, ਜੁਝਾਰ ਨੂੰ ਇੰਨਾ ਪਸੰਦ ਆ। ਰਿੱਕੀ ਨੂੰ ਨਾ ਮਿਲਕ ਬਦਾਮ ਆ ਜਿਹੜਾ ਉਹ ਬਾਹਲਾ ਪਸੰਦ ਆ, ਜੁਝਾਰ ਨੂੰ ਪੂਰਾ ਪਸੰਦ ਆ।
ਯਾਰ, ਆਈਸਕ੍ਰੀਮ
ਰਿੱਕੀ ਨੂੰ ਕੁਲਚਾ ਆਈਸਕ੍ਰੀਮ ਵਾਲੀ ਜੁਝਾਰ ਨੂੰ ਉਹ ਪੂਰੀ ਪਸੰਦ ਆ।
ਪਾਣਾ ਸਾਰਾ ਕੁਝ ਉਹੀ ਖਾਂਦਾ ਮੈਂ ਤਾਂ।
A to Z ਚੀਜ਼ਾਂ ਸਾਰੀ, ਹਰ ਇੱਕ ਚੀਜ਼ ਜੁਝਾਰ ਨੂੰ ਆਪਣੇ ਪਾਪਾ ਵਾਲਾ ਟੇਸਟ ਪਸੰਦ ਆ ਹਰ ਇੱਕ ਚੀਜ਼ ਦਾ। ਕੋਈ ਵੀ ਐਸੀ ਚੀਜ਼ ਨਹੀਂ ਹੈਗੀ।
ਹੂੰ
ਸਬਜ਼, ਹਾਲਾਂਕਿ ਦਾਲ ਸਬਜ਼ੀਆਂ ਵੀ ਉਹੀ ਪਸੰਦ ਨੇ ਜਿਹੜੀਆਂ ਰਿੱਕੀ ਨੂੰ ਪਸੰਦ ਆ।
ਹੂੰ।
ਉਹ ਫਿਰਦਾ ਦੇਖ ਲੈ, ਮੰਮੀ ਤਾਂ ਰੋਟੀ ਖਾਣ ਵੀ ਲੱਗ ਗਏ ਹਨਾ। ਮੰਮੀ ਰੋਟੀ
ਇੱਕ ਟਾਈਮ ਤੇ ਉਹ।
ਦੇਖ ਲੈ, ਗੋਨਿਆਂ ਨੇ ਮੀਂਹ ਅੱਜ ਵੀ ਪਈ ਜਾਂਦਾ ਸੀ। ਸਟੋਰੀ ਦੇਖੀ ਮੈਂ ਕੱਲ ਵਾਲਾ ਵੀ ਪਿਆ।
ਹਾਂ, ਪਕੌੜੇ ਲਾ ਵੀ ਜਾਂਦੇ।
ਹੂੰ, ਇੱਥੇ ਆਪਣੇ ਨਹੀਂ ਪਿਆ ਇੰਨਾ। ਮੰਮੀ ਨੂੰ ਬੋਲ ਮਾਰੀ ਜਾਂਦੀ ਵੀ ਉਰੇ ਆ, ਹੁਣ ਜਾਂਦਾ ਨਹੀਂ।
ਹਾਂਜੀ।
ਪਹਿਲਾਂ ਆਪਾਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਉਦੋਂ ਬਾਹਲੇ ਆਉਂਦੇ ਹੁੰਦੇ ਸੀ, ਅਸੀਂ ਪਿੱਛੇ ਭੱਜਦੇ ਹੁੰਦੇ ਸੀ।
हाँ।
ਹੁਣ ਇੰਨਾ ਕਿਉਂ ਘਟ ਗਿਆ?
अब इतना बस।
ਹੁਣ ਤੁਸੀਂ ਇਕੱਲੀ ਰਹਿ ਗਏ।
जा रहे अभी चिंतामन गणेश, चिंतामन गणेश जा रहे अभी।
ਹੈਂ? ਤੁਸੀਂ ਕਿੱਥੋਂ ਆਏ ਹੋ ਵੈਸੇ?
एमपी से, एमपी जिले उज्जैन।
वो कहाँ पर है?
एमपी में।
एम एमपी में, ठीक है ठीक है।
उज्जैन जिला।
पहले पंजाब में बहुत आते थे पता, हम पीछे भागते होते थे, छोटे छोटे होते थे।
पहले हम भी बहुत करते थे।
अभी ना, अभी सोशल मीडिया ने काम खो लिया है ना आपका। जुझार आजा आजा। हाँ, नाम लिखती हूँ बेट का, लिखती हूँ नाम। ਲਓ ਵੀ, ਪਹਿਲਾਂ ਨਾ ਬਹਿਰੂਪੀ ਆਉਂਦੇ ਹੁੰਦੇ ਬਈ, ਬਾਹਲੇ ਆਉਂਦੇ ਹੁੰਦੇ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ, ਪਿੱਛੇ ਭੱਜਦੇ ਹਨਾ। ਵਿਚਾਰਿਆਂ ਦਾ ਨਾ ਇਹਨਾਂ ਦਾ ਵੀ ਕੰਮ ਖੋ ਲਿਆ, ਕਿਉਂਕਿ ਛੋਟੇ ਛੋਟੇ ਜਵਾਕ ਆ ਫੋਨਾਂ ਤੇ ਲੱਗੇ ਰਹਿੰਦੇ ਆ, ਕੋਈ ਜਵਾਕਾਂ ਨੂੰ ਹੈ ਨਹੀਂ। ਅੱਗੇ ਕਮਲੇ ਸਾਡੇ ਵਰਗੇ ਇਹਨਾਂ ਦੇ ਪਿੱਛੇ ਭੱਜਦੇ ਰਹਿੰਦੇ ਵੀ ਬਹਿਰੂਪੀਆ ਆ ਗਿਆ ਓਏ, ਬਹਿਰੂਪੀਆ ਆ ਗਿਆ। ਬੜੀ ਮਸਤੀ ਕਰਦੇ ਹਨਾ ਰਿੱਕੀ? ਮੈਂ ਕਿਹਾ ਆ ਬਹਿਰੂਪੀਆ ਸੀ ਵਿਚਾਰਾ।
ਹਾਂ
ਮੈਂ ਕਿਹਾ ਪਹਿਲਾਂ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਕਿੰਨੇ ਬਹਿਰੂਪੀ ਆਉਂਦੇ ਹੁੰਦੇ ਸੀ, ਕਿੰਨੇ।
ਹਾਂ ਹਾਂ।
ਮੋਬਾਈਲਾਂ ਨੇ ਇਹਨਾਂ ਦਾ ਕੰਮ ਵੀ ਖੋਹ ਲਿਆ, ਪਿੱਛੇ ਭੱਜਦੇ ਫਿਰਦੇ ਰਹਿੰਦੇ ਕਮਲਿਆਂ ਵਾਂਗੂ।
ਹੋਰ।
ਲੋ, ਮੈਂ ਜੁਝਾਰ ਦੇ ਕੱਪੜੇ ਕੱਢੇ ਸੀ ਥੋੜੇ ਜਿਹੇ ਉਹਦੇ ਜਵਾਕ ਦੇ, ਚਾਹੇ ਜਾਣਗੇ, ਛੋਟਾ ਜਿਹਾ ਗਾਊ। ਹੋਰ ਕੋਈ ਕੰਮ ਨਹੀਂ ਝੂਟੇ ਲੈਣ ਤੋਂ ਬਿਨਾ। ਇੱਧਰ ਲੈ ਜਾਓ, ਉੱਧਰ ਲੈ ਜਾਓ ਇਹਨੂੰ। ਜੋ ਲਓ ਵੀ, ਮੈਂ ਤੇ ਜੁਝਾਰ, ਜੁਝਾਰ ਮੇਰੇ ਨਾਲ ਬਾਲ ਬਾਲ ਖੇਡਦਾ ਹੁੰਦਾ। ਆਜੋ ਆਜੋ, ਬਹੁਤ ਰੋਇਆ ਅੱਜ ਇਸ ਵੇਲੇ। ਉਹ ਸੀ ਬਾਲ, ਆ ਸੀ, ਆਜੋ, ਆ ਸੀ ਬਾਲ, ਮੇਰੇ ਪੁੱਤ ਦੀ ਬਾਲ ਆਈ ਤੇ ਨਾ ਬਾਈ ਪੈਸੇ ਲਾ ਕੇ ਮਜ਼ਾ ਆ ਗਿਆ ਬਾਲ ਤੇ। ਇਹ ਨਾ ਇਹ ਮੰਨ ਲਓ ਡੇਢ ਸੌ ਰੁਪਿਆ ਲਾਇਆ ਤਾਂ ਸੀਗਾ, ਚਾਰ ਮਹੀਨੇ ਹੋ ਗਏ ਇਹਨੂੰ, ਉਵੇਂ ਪਈ ਆ। ਜੁਝਾਰ ਆਜੋ ਆਜੋ। ਬਈ ਇਹ ਨਾ ਬਾਲ ਨਾਲ ਬਹੁਤ ਖੇਡਦਾ, ਤੁਸੀਂ ਨਾ ਉਹਦੇ ਬੱਚੇ ਲਈ ਇਹ ਬਾਲ ਲਿਆ ਸਕਦੇ ਹੋ। ਇਹਦੇ ਨਾਲ ਇਹ ਬਹੁਤ ਖੇਡਦਾ ਹੈਗਾ, ਹੋਰ ਕਿਸੇ ਨਾਲ ਨਹੀਂ। ਚੱਕਣੀ ਸੌਖੀ ਹੈ, ਇੱਕ ਤਾਂ ਇਹ ਲਾਈਟ ਵੇਟ ਆ। ਪਾਪਾ ਆ ਗਏ, ਆਜੋ, ਉਹ ਆ ਗਏ ਪਾਪਾ, ਆਜੋ ਚਲੀਏ ਗੱਡੀ 'ਚ ਚਲੀਏ ਪਾਪਾ ਕੋਲੇ, ਆਜੋ। ਲਓ ਬਈ ਜੁਝਾਰ ਬਿਠਾ ਲਏ ਗੱਡੀ ਦੇ ਵਿੱਚ ਤੇ ਅਸੀਂ ਹੋ ਗਏ ਆ ਰੈਡੀ ਜਾਣ ਵਾਸਤੇ ਬੁਟੀਕ ਤੇ। ਮੰਮੀ ਉਧਰੋਂ, ਮੰਮੀ ਕਹਿੰਦੀ ਮੈਂ ਪਿਆਰ ਕਰਨਾ ਆਪਦੇ ਪੋਤੇ ਨੂੰ। ਚੱਲ ਰੋਜ਼ ਮੰਮੀ ਨੇ ਪਿਆਰ ਕਰਕੇ ਭੇਜਣਾ ਹੁੰਦਾ ਉਹਨੂੰ। ਮੰਮੀ ਕਹਿੰਦੇ ਬਹੁਤ ਕਲੇਸੀ ਆ ਭਾਈ, ਇਹ ਕਲੇਸੀ ਬਣ ਗਿਆ ਪਿਓ ਵਰਗਾ। ਰਾਤ ਕਹਿੰਦੇ ਸੀ ਨਾ ਪਿਓ ਵਰਗਾ ਗਾ। ਜਦੋਂ ਫਿਰ ਕਲੇਸੀ ਲੜਾਈ ਦੀ ਗੱਲ ਆਉਂਦੀ ਆ, ਉਦੋਂ ਵੀ ਕਿਹਾ ਕਰੋ ਪਿਓ ਵਰਗਾ।
ਯਾਰ ਇਹ 'ਚ ਗੁਣ ਵੀ ਬਹੁਤ ਨੇ।
ਗੁਣ ਤਾਂ ਵਾਲੇ ਨੇ ਇਹ ਚ।
ਇਹ ਥੋੜਾ ਬੰਦਾ ਅਣਖੀ ਬੰਦਾ, ਇਹ ਮੇਰੇ ਵਾਂਗੂ ਐਟੀਟਿਊਡ ਦਿਖਾ ਜਾਂਦਾ ਥੋੜਾ ਜਿਹਾ,
ਹਾਂ, ਫਿਰ ਅਣਖ ਜਿਹੜੀ ਹੈਗੀ ਆ ਉਹ ਵਾਲੀ ਹੈ ਇਹ ਚ।
ਤਾਂ ਹੀ ਫਿਰ ਮੈਨੂੰ ਕਲੇਸ਼ੀ ਕਹਿੰਦੀ ਆ ਤੂੰ।
ਹਾਂਜੀ। ਲਓ ਬਈ, ਆਹ ਵਾਲਾ ਸੂਟ ਬਣਵਾਇਆ ਸੀ ਕੁੜੀ ਨੇ ਬਾਹਰੋਂ ਯੂਕੇ ਤੋਂ, ਠੀਕ ਹੈ। ਤੁਸੀਂ ਇਹ ਵਾਲੇ ਡਿਜ਼ਾਈਨ ਨੂੰ ਪਿਆਰ ਬਹੁਤ ਦਿੱਤਾ ਹੋਇਆ, ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਇਆ। ਤੇ ਅੱਜ ਆਪਾਂ ਡਿਸਪੈਚ ਕਰਦੇ ਹਾਂ, ਭੇਜਦੇ ਹਾਂ ਆਪਾਂ ਇਹਨੂੰ। ਤੇ ਚਾਹ ਵੀ ਬਣ ਗਈ ਹੈ ਤੇ ਚਾਹ ਪੀ ਲਈਏ। ਇਹ ਆਂਟੀ ਵਿਚਾਰੇ ਬੱਸ ਸਟੈਂਡ ਖੜੇ ਆ, ਕਹਿੰਦੇ ਭਾਈ ਇੱਥੇ ਮੈਨੂੰ ਦੂਰ ਪੈ ਜੂ, ਇੱਥੇ ਫੜਾ ਜਾਓ। ਅਸੀਂ ਅੱਗੇ ਫੜਾ ਜਾਂਦੇ ਹਾਂ।
ਹਾਂ ਵੀ ਮਿੱਤਰੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਬਹੁਤ ਟਾਈਮ ਬਾਅਦ ਅੱਜ ਬਲੌਗਿੰਗ ਕਰ ਰਿਹਾ ਗਾ। ਹੁਣ ਆਪਾਂ ਰੈਗੂਲਰ ਬਲੌਗਿੰਗ ਮੈਂ ਵੀ ਕਰਿਆ ਕਰੂੰ ਮਨਪ੍ਰੀਤ ਦੇ ਨਾਲ ਨਾਲ। ਤੇ ਹੁਣ ਅੱਜ ਮਨਪ੍ਰੀਤ ਨੇ ਆਪਣੀ ਲਾਈ ਆ ਡਿਊਟੀ ਬਾਜ਼ਾਰ ਚੋਂ, ਕਹਿੰਦੇ ਚੂੜੀਆਂ ਵਾਲਾ ਲੱਭ ਕੇ ਲਿਆਉਣਾ, ਜਿਹੜਾ ਉਹ ਲਾਲ ਪੀਲੀਆਂ ਚੂੜੀਆਂ, ਨੀਲੀਆਂ ਚੂੜੀਆਂ ਨੀ ਹੁੰਦੀਆਂ ਕੰਚ ਦੀਆਂ ਜਿਹਦੇ ਕੋਲੇ, ਉਹਨੂੰ ਕਹਿੰਦਾ ਕਿ ਲੱਭ ਕੇ ਲਿਆਉਣਾ ਬਾਜ਼ਾਰ ਚੋਂ ਤੇ ਲੈ ਕੇ ਜਾਣਾ ਓਮ ਸਿਟੀ, ਕਿਉਂਕਿ ਸਾਉਣ ਚੜ੍ਹ ਗਿਆ। ਕਹਿੰਦੀਆਂ ਵੀ ਜਿਹੜੇ ਧੀਆਂ ਧਿਆਣੀਆਂ ਨੇ ਚੂੜੀਆਂ ਪਾਉਣੀਆਂ, ਕਹਿੰਦੇ ਵੀ ਚੰਗੀ ਗੱਲ ਹੁੰਦੀ ਹੈ, ਵਧੀਆ। ਮੈਂ ਤਾਂ ਨਹੀਂ, ਮਨਪ੍ਰੀਤ ਨੂੰ ਪਤਾ ਹੋਊ ਇਹਦੇ ਬਾਰੇ। ਤੇ ਆਪਣਾ ਕੰਮ ਤਾਂ ਸਿਰਫ ਇੰਨਾ ਕੁ ਕਿ ਆਪਾਂ ਉਹ ਬੰਦਾ ਭਾਲਣਾ। ਪਹਿਲਾਂ ਆਪਾਂ ਇੱਕ ਬਾਜ਼ਾਰ ਦਾ ਕੰਮ ਕਰ ਲਈਏ ਛੋਟਾ ਜਿਹਾ, ਉਦੋਂ ਬਾਅਦ ਭਾਲਦੇ ਆਪਾਂ ਬੰਦਾ ਚੂੜੀਆਂ ਵਾਲਾ। ਲਓ ਵੀ ਚੂੜੀਆਂ ਵਾਲੇ ਭਾਈ ਦੀ ਤਲਾਸ਼ ਜਾਰੀ ਆ, ਹਜੇ ਤੱਕ ਸਾਨੂੰ ਨਹੀਂ ਥਿਆ। ਮੈਨੂੰ ਲੱਗਦਾ ਇੱਕ ਵਿਚਾਲਲਾ ਰੋਡ ਰਹਿ ਗਿਆ, ਕੇਸੀ ਰੋਡ, ਫਿਰ ਨਹੀਂ ਉੱਥੇ ਭਾਲਣਾ ਪਊਗਾ ਜੇ ਇੱਧਰ ਨਾ ਥਿਆ। ਇੱਕ ਤਾਂ ਸਾਡੇ ਬਰਨਾਲੇ ਹੁਣ ਟ੍ਰੈਫਿਕ ਥੋੜ੍ਹੀ ਜ਼ਿਆਦਾ ਰਹਿੰਦੀ ਹੈ, ਗੱਡਖਾਨਾ ਹੋ ਗਿਆ ਬਾਹਲਾ, ਆਊਟਲੈਟ ਵਗੈਰਾ ਬਣ ਗਏ, ਲੋਕ ਉੱਥੇ ਘੁੰਮਣ ਆਉਂਦੇ ਆ ਤਾਂ ਗੱਡੀਆਂ ਤੇ ਆਉਂਦੇ ਨੇ, ਤਾਂ ਫਿਰ ਜੇ ਕੋਈ ਬਾਜ਼ਾਰ ਦੇ ਕੰਮ ਹੁੰਦੇ ਆ ਉਹ ਵੀ ਲੋਕ ਫਿਰ ਗੱਡੀਆਂ ਤੇ ਕਰਦੇ ਆ। ਇਹੀ ਗੱਲ ਇਹ ਗੱਲ ਮੇਰੇ ਤੇ ਵੀ ਲਾਗੂ ਹੁੰਦੀ ਹੈ ਵੀ ਕਿਉਂਕਿ ਮੈਂ ਵੀ ਇਹ ਕੰਮ ਸਕੂਟੀ ਤੇ ਕਰ ਸਕਦਾ ਗਾ, ਪਰ ਮੈਂ ਗੱਡੀ ਲਈ ਫਿਰਦਾ, ਤਾਂ ਇਹ ਮੇਰੇ ਤੇ ਵੀ ਲਾਗੂ ਹੁੰਦੀ ਹੈ ਵੀ ਟ੍ਰੈਫਿਕ ਵਧਾਉਣ ਦੇ ਵਿੱਚ ਜੋ ਮੇਰਾ ਵੀ ਬਹੁਤ ਵੱਡਾ ਯੋਗਦਾਨ ਹੈ। ਸੋ ਪਹਿਲਾਂ ਆਪ ਸਿਆਣੇ ਬਣੀਏ, ਫਿਰ ਲੋਕਾਂ ਨੂੰ ਸਿਆਣੇ ਕਰੀਏ।
ਧਿਆਨ ਨਾਲ। ਲੋ ਬਈ, ਅਸੀਂ ਚੂੜੀਆਂ ਵਾਲਾ ਬਹੁਤ ਲੱਭਿਆ, ਸਾਨੂੰ ਨਹੀਂ ਮਿਲਿਆ, ਪਰ ਕਰਮਜੀਤ ਨੇ ਚੂੜੀਆਂ ਵਾਲਾ ਲੱਭ ਲਿਆ। ਦੁਕਾਨ ਮੂਹਰੇ ਖੜਾ ਬੁਟੀਕ। ਅਸੀਂ ਆਪਦੇ ਬਾਜ਼ਾਰ ਦੇ ਹੋਰ ਕੰਮ ਕਰ ਲਏ ਸਾਰੇ ਕਰਕੇ, ਹੁਣ ਅਸੀਂ ਚੱਲੇ ਆਂ ਵਾਪਸ ਬੁਟੀਕ ਤੇ। ਇਹ ਇਹ ਲੱਭ ਹੀ ਲਿਆਈ ਅੰਕਲ ਨੂੰ। ਪਹੁੰਚ ਗਏ ਬੁਟੀਕ ਤੇ, ਮੈਂ ਸੂਟ ਪਾਵਾਂ। ਅੰਕਲ ਅੰਕਲ ਨੂੰ ਕਿ ਇੱਧਰ ਨੂੰ ਆ ਜਾਓ ਹਨਾ, ਇੱਥੇ ਜੇ ਆ ਜਾਓ, ਉਰੇ ਜੇ ਆ ਜਾਓ। ਧੁੱਪ ਆ ਕਹਿੰਦੇ। ਓਕੇ। ਲਓ ਬਈ, ਸਾਨੂੰ ਮਿਲ ਗਿਆ ਬੰਜਾਰਾ।
ਆਵਾਜ਼ ਜਮਾ ਘੱਟ ਰੱਖੀ।
ਬੰਜਾਰਾ ਆ ਗਿਆ ਤੇ ਮੈਂ ਵੀ ਤਿਆਰ ਹੋ ਗਈ ਆ, ਸੂਟ ਪਾ ਲਿਆ ਆਪਾਂ। ਠੀਕ ਆ, ਅੱਜ ਸਾਉਣ ਮਹੀਨੇ ਦਾ ਪਹਿਲਾ ਦਿਨ ਆ ਹਨਾ, ਤੇ ਅਸੀਂ ਸਾਰੇ ਜਣੇ ਪਵਾਉਣ ਜਾ ਰਹੇ ਹਾਂ ਚੂੜੀਆਂ ਬੰਜਾਰੇ ਤੋਂ। ਚਲੋ ਚਲੇ ਆ ਜਾਓ। ਰਿੱਕੀ ਕਿੱਥੇ ਆ? ਕਿਹਦੇ ਨਾਲ ਗਿਆ ਗਾ ਰਿੱਕੀ?
ਹਾਂਜੀ।
ਕਿਹਦੇ ਨਾਲ ਗਿਆ?
ਵੀਰਾ ਦੱਸ ਕੇ ਨਹੀਂ ਗਿਆ, ਕਹਿੰਦੇ ਮੈਂ ਆ ਗਿਆ ਵੈਨ।
ਸਾਰਿਆਂ ਦੀ ਕਿਹੜਾ ਚੜਾਉਂਗੇ ਅੰਕਲ? ਅਸੀਂ ਕਿੱਥੇ ਕਿੱਥੇ ਨਹੀਂ ਲੱਭਿਆ ਤੁਹਾਨੂੰ, ਤੁਸੀਂ ਸਾਨੂੰ ਡੇਲੀ ਟੱਕਰਦੇ ਹੋ। ਅੱਜ ਅਸੀਂ ਚੂੜੀਆਂ, ਪਹਿਲਾਂ ਪਾਣੀ ਲਿਆ ਕੇ ਦਿਓ ਪੁੱਤ ਅੰਕਲ ਨੂੰ। ਲਿਆ ਦੋ। ਨਹੀਂ ਨਹੀਂ, ਪੀ ਲੋ। ਲਿਆ ਦੋ ਪੁੱਤ, ਪਾਣੀ ਦਾ ਗਲਾਸ ਲਿਆ ਦੋ ਠੰਡਾ ਜਿਹਾ। ਮਿਕਸ ਕਰਨੀ ਆ? ਕਿਹੜੇ ਕਿਹੜਾ ਕਲਰ ਮਿਕਸ ਕਰਾਏਂਗੀ? ਹਾਂ ਨਾ, ਆ ਤੇ ਆ ਸੋਹਣਾ ਲੱਗੂਗਾ। ਤੁਸੀਂ ਵੀ ਇਹੀ ਕਰਾਉਣਾ?
ਹਾਂਜੀ।
ਤੂੰ ਕਿਹੜਾ ਪਵਾਉਣਾ?
ਮੈਂ ਤਾਂ ਰੈੱਡ ਹੀ ਪਵਾਉਂਗੀ।
ਕੱਲਾ ਰੈੱਡ? ਤੂੰ ਕੱਲਾ ਰੈੱਡ ਪਵਾ ਲਈ। ਤੂੰ ਕਿਹੜਾ ਪਵਾਏਂਗਾ ਪੁੱਤ? ਤੂੰ ਕੁੜੀਆਂ ਹੀ ਵਾਲਾ ਪਲੇਨ ਜਿਹਾ ਪਵਾਈ।
ਹਾਂ।
ਠੀਕ ਆ, ਆਪਾਂ ਸੇਮ ਪਵਾ ਲਾਂਗੇ। ਕਹਿੰਦੀ ਆਪਾਂ ਸੇਮ ਪਵਾਵਾਂਗੇ ਜੀ। ਆਹ ਵੀ ਸੋਹਣੀਆਂ ਨੇ ਓਏ, ਆਹ ਵਾਲੀਆਂ ਵੀ ਸੋਹਣੀਆਂ ਨੇ।
ਆ ਵੀ ਸੋਹਣੀਆਂ ਚੂੜੀਆਂ। ਹਾਂ ਤਾਂ
ਕਿਹੜੇ ਪੈਲੇਸ 'ਚ? ਠੀਕ ਹੈ, ਇਹ ਆਪਦੀ ਲੋਕੇਸ਼ਨ ਦੱਸ ਰਹੀ ਆ। ਪਹਿਲਾਂ ਕਿਹੜਾ ਪਵਾਊਗਾ? ਇੱਕ ਦਰਜਨ 'ਚ ਕਿੰਨੀਆਂ ਚੂੜੀਆਂ ਹੁੰਦੀਆਂ ਅੰਕਲ ਜੀ? ਬਾਰਾਂ। ਠੀਕ ਹੈ, ਬਾਰਾਂ ਹੁੰਦੀਆਂ ਨੇ। ਇੱਕ ਦਰਜਨ ਕਿੰਨੇ ਰੁਪਈਆਂ ਦੀ ਹੈ ਜੀ? ਪੰਜਾਹ ਰੁਪਏ ਦੀ ਇੱਕ ਦਰਜਨ। ਠੀਕ ਹੈ ਜੀ।
ਇਹਦੇ ਇੰਨੇ ਚ ਮੈਂ ਪਸੰਦ ਕਰਦੀ ਹਾਂ।
ਹੁਣ ਤੁਸੀਂ ਦੇਖ ਲਓ ਵੀ ਦੋ ਦੋ ਦਰਜਨਾਂ ਪਵਾਉਣੀਆਂ ਕਿ ਇੱਕ ਇੱਕ। ਚੂੜੀਆਂ ਸਾਰੀਆਂ ਦੇ ਮੈਂ ਹੀ ਪਵਾਉਂ ਅੱਜ। ਦੇਖ ਲਓ ਕਿੰਨੀਆਂ ਕਿੰਨੀਆਂ ਪਵਾਉਣੀਆਂ।
ਪਵਾ ਲਓ, ਜਿਹਨੂੰ ਘੱਟ ਪਸੰਦ ਨੇ ਘੱਟ ਪਵਾ ਲਓ।
ਹਾਂ, ਇਹ ਤਾਂ ਇੱਕ ਦਰਜਨ ਹੀ ਪਵਾਉਣੀ ਹੈ ਇਹ ਤਾਂ।
ਹਾਂਜੀ, ਮੈਂ ਵੀ ਦੋਨੇ ਹੱਥਾਂ 'ਚ ਥੋੜੀ ਥੋੜੀਆਂ।
ਕੁਆਰੀਆਂ ਕੁੜੀਆਂ ਤਾਂ ਤੂੰ ਇੱਕ ਪਵਾਉਣੀ ਆ।
ਹਾਂਜੀ, ਫਿਰ ਮੈਂ ਜ਼ਿਆਦਾ ਨਹੀਂ ਪਾਉਂਦੀ। ਹਾਂ, ਬਸ ਕਰ
ਆ ਇੱਕ ਦਰਜਨ ਚ ਬਾਰਾਂ ਨੇ ਇਹ।
हाँ, बारह।
ਤੂੰ ਆਹ ਕਲਰ ਦੀਆਂ ਪਵਾਈਆਂ ਹਨਾ? ਆਹ ਆਹ ਵੀ ਸੋਹਣਾ ਵੇ, ਤਾਂ ਪਵਾ ਦੇ ਗ੍ਰੇ ਰੰਗ ਕਿ ਤੂੰ ਰੈੱਡ ਹੀ ਪਵਾਉਣੀ ਆ?
ਦੀ ਰੈੱਡ ਪਵਾਵੋ ਤੁਸੀਂ ਵੀ ਆਂਟੀ ਦੀ ਰੈੱਡ ਸੋਹਣੀਆਂ ਲੱਗਣਗੀਆਂ।
ਹਾਂ, ਮੈਂ ਇੱਧਰ ਰੈੱਡ ਵਧੀਆ, ਆਹ ਰੈੱਡ ਕਲਰ ਸੋਹਣਾ ਗਾ, ਆਹ ਰੰਗ ਸੋਹਣਾ ਰੈੱਡ।
ਆ ਸੋਹਣਾ ਨਾ, ਬਣੀ ਵੀ ਸੋਹਣੀ ਹੋਈ ਹੈ।
ਜੇ ਰੈੱਡ ਤੇ ਗ੍ਰੀਨ ਜਾਂ ਪਵਾ ਲਿਓ।
हाथ वाला रख।
ਚਾਹੇ ਰੈੱਡ ਤੇ ਗ੍ਰੀਨ ਆ ਮਿਕਸ ਕਰਕੇ ਪਵਾ ਸਕਦੇ।
सख्त नहीं करा, हाथ ढीला रखना।
ਹੱਥ ਢਿੱਲਾ ਰੱਖ ਭੈਣੇ।
ਕਿੰਨਾ ਅੰਕਲ।
ਪਾਣੀ ਲਿਆ ਤਾਂ ਅੰਕਲ ਨੂੰ, ਪੀ ਲਿਆ ਅੰਕਲ ਨੇ?
ਹਾਂਜੀ।
ਅੰਕਲ ਚਾਹ ਕੌਫੀ ਕੁਛ ਪੀਓਗੇ?
ना ना ना।
ਆ ਵੀ ਸੋਹਣੀਆਂ ਨੇ ਤਾਂ ਬਿਆਨ।
ਹਾਂਜੀ।
ਆਹ ਰੈੱਡ ਵੀ ਸੋਹਣਾ ਗਾ, ਆਹ ਰੈੱਡ ਵੀ, ਆਹ ਰੈੱਡ ਵੀ, ਆਹ ਰੈੱਡ ਵੀ, ਸਾਰੀਆਂ ਸੋਹਣੀਆਂ ਨੇ। ਹੋਰ ਵੀ ਸਮਾਨ ਹੋਣਾ ਅੰਕਲ ਕੋਲੇ। ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ ਚੂੜੀਆਂ।
ਅੰਕਲ, ਟੁੱਟੀ ਹੋਈ ਹੈ।
ਦੇਖ ਲਓ ਬਸ ਆਪ ਹੀ ਦੇਖ ਲਓ ਜਿਹੜੀ ਟੁੱਟੀ ਹੈ ਸਾਈਡ ਤੇ। ਕਹਿੰਦੇ ਹੁੰਦੇ ਤੂੰ ਟੁੱਟੀ ਚੂੜੀ ਨਹੀਂ ਪਾਉਣੀ ਚਾਹੀਦੀ ਹੈ ਨਾ।
ਹਾਂਜੀ। ਦੇਖੇ ਆਹ ਵਾਲੀ ਤੇ ਆਹ ਰੈੱਡ ਨਾ, ਗ੍ਰੀਨ ਤੇ ਆਹ ਰੈੱਡ ਵੀ ਸੋਹਣੀ ਆ।
ਹਾਂ, ਬਹੁਤ ਸੋਹਣੀ ਲੱਗੂਗਾ ਗ੍ਰੀਨ ਤੇ ਆ ਰੈੱਡ, ਵਧੀਆ ਲੱਗੂ। ਦੋ ਦਰਜਨਾਂ ਪਾਉਣੇ ਦੋ ਤੋਂ।
ਆ ਦੋ ਨੇ ਅੰਕਲ ਜੀ।
हाँ, दो हो गई।
ਆ ਦੇਖ ਇੱਧਰ ਹੋ ਗਈਆਂ ਤੇ ਇੱਧਰ ਹੋ ਗਈਆਂ, ਦੋ ਹੋ ਗਈਆਂ, ਬਾਰਾਂ ਇੱਧਰ ਹੋ ਗਈਆਂ ਚੂੜੀਆਂ।
ਹਮ। ਅੰਕਲ, ਇੱਧਰ ਮੈਨੂੰ ਲੱਗਦਾ ਮੇਰੇ ਵੱਡਾ ਸਾਈਜ਼ ਆਊ ਹੱਥ 'ਚ, ਤੇ ਭਾਰਾ ਹੱਥ ਮੇਰਾ।
ਤੁਸੀਂ ਕਿਹੜੀ ਪਾਉਣੀ? ਕਿਹੜੀ ਪਸੰਦ
ਦੇਖ ਕਿਹੜੀਆਂ ਪਵਾਏਂਗੀ।
ਆ ਵੀ ਸੋਹਣੀ ਹੈ।
ਆਹ
ਹਾਂ।
ਆਹ ਵੀ ਸੋਹਣੀਆਂ ਨੇ, ਆਹ ਵੀ ਸੋਹਣੀਆਂ ਨੇ, ਸਾਰੇ ਸੋਹਣੇ ਨੇ।
ਕਲਰ ਸਾਰੇ ਸੋਹਣੇ ਨੇ।
ਉਹ ਰੈੱਡ ਵੀ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ।
ਰੈੱਡ ਤੇ ਗ੍ਰੀਨ ਸੋਹਣੀਆਂ ਲੱਗਣਗੀਆਂ ਵੀ।
ਰੈੱਡ ਗ੍ਰੀਨ ਪਵਾ ਲਓ ਦੀਦੀ।
ਰੈੱਡ ਤੇ ਗ੍ਰੀਨ।
ਹਾਂ।
ਹਾਂ, ਰੈੱਡ ਤੇ ਗ੍ਰੀਨ ਸੌਣ ਚ ਤਾਂ ਆਹ ਮਹਿਰੂਨ ਵੀ ਵਧੀਆ ਲੱਗਦੀਆਂ ਹੁੰਦੀਆਂ।
ਹੂੰ।
ਆਹ ਕਲਰ ਵੀ ਮੈਨੂੰ ਤਾਂ ਵਧੀਆ ਲੱਗਿਆ। ਉਹ ਮਹਿਰੂਨ ਪਿਆ, ਉਹ ਵੀ ਸੋਹਣਾ ਲੱਗੂਗਾ। ਬੇਅੰਤ, ਉਹ ਮਹਿਰੂਨ ਵੀ ਵਧੀਆ ਲੱਗੂ।
ਹਾਂਜੀ। ਹਾਂ, ਉਹ ਪਵਾ ਲਾਂਗੇ।
ਯੈਲੋ ਵੀ ਸੋਹਣੀ। ਆਹ ਸੂਟ ਨਾਲ ਯੈਲੋ ਕਿੰਨੀਆਂ ਵਧੀਆ ਲੱਗਣਗੀਆਂ ਹਨਾ।
ਹੂੰ, ਹਾਂਜੀ।
ਇੱਧਰ ਦੇਖ ਲੈਨੇ ਆ, ਵਾਈਟ ਵੀ ਨੇ।
ਪੀਚ ਦੀਆਂ ਵੀ ਸੋਹਣੀਆਂ ਨੇ।
ਹਾਂ, ਇਹ ਤਾਂ ਸਾਰੀਆਂ ਸੋਹਣੀਆਂ ਲੱਗੀ ਜਾਣਗੀਆਂ।
ਸਾਰੀਆਂ ਇੱਕ ਇੱਕ ਪਾ ਲਓ, ਇੱਕ ਇੱਕ ਸਾਰੀਆਂ ਹੀ।
ਗੱਲ ਪੱਕੀ ਆ।
ਮੈਂ ਤਾਂ ਸਾਰਿਆਂ ਨਾਲ ਚੱਲ ਜੂ, ਮੈਂ ਤਾਂ ਆਹ ਪਾ ਲੂੰ।
ਹਾਂਜੀ, ਇਹ ਵੀ ਸੋਹਣਾ।
ਆਹ ਦੇਖੋ, ਉਹ ਦੋਨਾਂ ਦਾ ਆਹ ਦੋਨਾਂ ਦਾ ਮਿਕਸ ਆ ਕਲਰ।
ਜਾਂ ਮਹਿਰੂਨ ਪਵਾਉਂਗੀ ਮੈਂ, ਜਾਂ ਮੈਂ ਮਹਿਰੂਨ ਪਵਾਉਂਗੀ ਬਸ।
ਹੂੰ। ਦੀ ਆਹ ਸੋਹਣੇ ਕਿਹੜੇ ਉੱਤੇ- ਕਿਹੜੇ ਤੁਸੀਂ ਪਹਿਲਾਂ ਕਹਿੰਦੇ ਸੀ?
ਫਿਰ ਆਹ ਵੀ ਮਹਿਰੂਨ, ਆਹ ਦੇਖੋ।
ਹਾਂ, ਉਹ ਵਾਲੀ ਮੈਨੂੰ ਵੀ ਸੋਹਣੀ ਲੱਗੀ ਆ, ਉਹ
ਆਹ ਵੀ
ਉਹ ਵਾਲੀਆਂ ਸੋਹਣੀਆਂ ਕਿਹੜੇ ਹਰੇਕ ਨਾਲ
ਵਾਲੀ।
ਹਾਂ
ਚੱਲਣਗੇ। ਹਾਂਜੀ।
ਹਾਂ।
ਹਾਂ, ਇਹ ਤਾਂ ਹਰੇਕ ਨਾਲ ਹੀ ਚੱਲ ਜਾਣੀ।
ਆਹ ਪਵਾਵਾਂਗੇ।
ਤੇ ਦੋਨਾਂ ਕਲਰ ਆ ਨਾ, ਰੈੱਡ ਦਾ ਤੇ ਉਹ ਬਲੈਕ ਦਾ।
ਇਹ ਭੈਣ ਜੀ ਦੇ ਨਹੀਂ ਹਜੇ ਪਈ ਜੀ।
ਹਾਂ।
ਉਹ ਹੱਥ ਲਓ।
ਹਾਂ।
ਹੋਰ ਆਪਾਂ ਜਦੋਂ ਐ ਦਬਾ ਦਿੰਦੇ ਆ, ਫਿਰ ਉਹ ਹੁੰਦਾ ਖਿੱਚ ਪੈਣ ਲੱਗ ਜਾਂਦੀ।
ਹਾਂ ਸੋਹਣੇ।
ਹਾਂ ਸੁਣਿਆ। ਹਾਂ ਆਂਟੀ ਗਈ ਸੀ। ਹਾਂ ਹਾਂ।
ਕਿੰਨੇ ਸਮੇਂ ਬਾਅਦ ਚੂੜੀਆਂ ਪਵਾ ਰਹੀ ਹਾਂ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ ਆਂਟੀ।
ਨਨਾਣ ਦੇ ਵਿਆਹ 'ਚ ਪਾਈਆਂ, ਨਨਾਣ ਦੇ ਵਿਆਹ 'ਚ ਪਾਈਆਂ, ਸਾਲ ਹੋ ਗਿਆ ਕੱਲ ਉਹਦੇ ਵਿਆਹ ਨੂੰ।
ਹੈਂ, ਕੱਲ ਉਹਦੇ ਵਿਆਹ ਨੂੰ ਸਾਲ ਹੋ ਗਿਆ, ਉਦੋਂ ਪਵਾਈਆਂ ਸੀ। ਉਦੋਂ ਬਾਅਦ ਅੱਜ ਸਾਉਣ ਚ, ਬਸ ਫਿਰ ਸਾਉਣ ਹੀ ਆ ਗਿਆ।
ਚੂੜੀਆਂ ਨਹੀਂ ਪਾਈਆਂ।
ਨਹੀਂ, ਕਿਤੇ ਪਿੰਡ ਦੀ ਪਵਾ ਕੇ ਲਾਈ ਸੀ।
ਉਦੋਂ ਉਦੋਂ
ਨਹੀਂ, ਸਾਉਣ ਚ ਸੀਗਾ ਤੇਰੀ ਨਨਾਣ ਦਾ ਵਿਆਹ।
ਹਾਂ, ਮਹੀਨੇ ਚ ਸੀ ਚੌਦਾਂ ਤਰੀਕ।
ਅੱਛਾ, ਆਹ ਵੀ ਸੋਹਣੀ ਹੈ ਯਾਰ।
ਹਾਂਜੀ, ਮੈਨੂੰ ਸੋਹਣਾ ਲੱਗਿਆ।
ਆਹ ਰੰਗ ਪਵਾ ਲਾ, ਸਾਰਿਆਂ ਨਾਲ ਚੱਲ ਜੂ।
ਹਾਂਜੀ।
ਹੋ ਗਿਆ ਜੀ ਮੇਰਾ, ਆ ਜਾਓ।
ਤੂੰ ਵੀ ਦੋਨਾਂ ਦੇ ਦਰਜਨ ਦਰਜਨ ਪਵਾ, ਵਧੀਆ ਲੱਗਣਗੇ।
ਚਲੋ, ਨੈਕਸਟ ਪਰਸਨ।
ਚੱਲ ਵੀ ਇਹ ਬੇਅੰਤ ਦੀ ਵਾਰੀ ਆ ਗਈ, ਮੇਰੀ ਵੱਡੀ ਭੈਣ ਦੀ ਵਾਰੀ ਆਈ।
ਮੀਡੀਅਮ ਪਵਾਵਾਂਗੇ।
ਤੁਸੀਂ ਦੱਸੋ, ਤੁਹਾਡੀ ਚੋਇਸ ਦੇ ਪਾਉ, ਮੈਂ ਪਹਿਲੀ ਵਾਰ।
ਤੂੰ ਦੱਸ ਤੈਨੂੰ ਆ ਵੀ, ਤੁਸੀਂ ਵੀ ਦੱਸੋ ਸਾਰੇ
ਮੈਂ ਦੱਸ ਤਾਂ ਦਿੱਤਾ ਦੀਦੀ।
ਹੱਥ ਦਿਖਾ ਦੇ।
ਜਾਣੇ।
ਹਾਂ, ਤੁਹਾਨੂੰ ਉਹ ਉਹ ਵਾਲੀ ਜਿਹੜੀ ਭਾਬੀ ਕਹਿੰਦੀ ਆ, ਉਹੀ ਪਾਓ ਤੁਸੀਂ।
ਨਹੀਂ, ਇਹ ਨਹੀਂ ਮੈਂ ਪਾਉਂਦੀ।
ਆਣੀ ਆਉਣੀ ਅੰਕਲ,
ਹੱਥ ਉਹ ਆ ਨਾ ਦਾ ਭਾਰਾ ਨਾ, ਉਹਦੇ ਚ ਵੱਡੇ ਸਾਈਜ਼ ਹੈਗੇ ਆ।
ਮੁਸ਼ਕਲ ਆ ਹੱਥ ਭਾਰਾ ਆ ਜਾਣਗੀਆਂ ਆਹ ਵਾਲੀਆਂ ਹੀ।
ਨਹੀਂ, ਸਾਰੀ ਆਹ ਪਵਾਓ, ਆਹ ਵਾਲੀਆਂ ਜਿਹੜੀਆਂ ਦੀਦੀ ਨੇ ਪਾਈਆਂ, ਸਾਰੀਆਂ
ਹਾਂ, ਮੈਂ ਵੀ ਇਹੀ ਕਿਹਾ। ਦੀਦੀ,
ਰੈੱਡ
ਹੀ ਪਵਾਓ।
ਆਹ ਵਾਲੀਆਂ ਪਵਾ ਲਓ।
ਤੇ ਗ੍ਰੀਨ। ਨਹੀਂ ਨਹੀਂ, ਇਹ ਨਹੀਂ ਮੈਂ ਪਾਉਂਦੀ।
ਇੱਕ ਤਾਂ ਚੁਆਇਸ ਕਰਨੀ ਕਿਹੜਾ ਸੌਖੀ ਹੈ।
ਦੀ ਜਾਂ ਰੈੱਡ ਤੇ ਗ੍ਰੀਨ ਪਵਾਓ ਤੁਸੀਂ।
ਚੁਆਇਸ ਕਰਨੀ ਤਾਂ ਔਖੀ ਹੋ ਜਾਂਦੀ ਆ। ਆਹ ਮਹਿਰੂਨ ਪਾ ਦੋ ਜਾਂ ਹੀ ਆਹ ਮਹਿਰੂਨ ਇਹ ਆ ਜਾਣਗੀਆਂ, ਫਿਰ ਇਹ ਪਾ ਦੋ।
ਹਾਂ, ਇਹ ਵੀ ਸੋਹਣੇ ਆ। ਹਾਂ।
ਹਾਂ, ਉਹਦੇ ਚ ਹੀ ਆ ਵੱਡੇ ਸਾਈਜ਼।
ਹਾਂ, ਇੱਕ ਰੰਗ ਦੀਆਂ ਸੋਹਣੀਆਂ ਲੱਗਣਗੀਆਂ ਮਹਿਰੂਨ।
ਸਾਰਾ ਕੁਝ ਛੱਡੋ, ਬਸ ਆਹ ਪਵਾ ਲਓ ਯੈਲੋ।
ਹੂੰ, ਯੈਲੋ ਨਹੀਂ।
ਇੱਕ ਰੰਗ ਦੀ ਪਾਇਓ ਜੀ ਇਹਨਾਂ ਤੇ ਤਾਂ। ਦਰਜਨ ਦਰਜਨ ਪਾ ਦੋ ਜੀ ਦੋਨਾਂ ਹੱਥਾਂ 'ਚ, ਹੋਰ ਵਧੀਆ ਲੱਗਣਗੀਆਂ। ਬਾਰਾਂ ਬਾਰਾਂ ਕਿੰਨੀਆਂ ਕੁ ਹੁੰਦੀਆਂ, ਇੰਨੀਆਂ ਵੀ ਨਹੀਂ ਹੁੰਦੀਆਂ।
ਜੇ ਇਹਦੇ 'ਚ ਰੰਗ ਹੋਇਆ ਠੀਕ ਹੈ, ਨਹੀਂ ਫਿਰ ਆਪਾਂ ਚੱਲ। ਮੈਨੂੰ ਚੂੜੀ ਆ ਵੀ ਵਧੀਆ ਲੱਗੀ ਐਵੇਂ ਤਾਂ।
ਹਾਂਜੀ, ਇਹ ਵੀ ਸੋਹਣੀ।
ਮੈਂ ਤਾਂ ਕਹਿੰਦੀ ਆਪਾਂ ਆਪ ਪਵਾ ਲੈਨੇ ਆ। ਆਹ ਦੇਖ, ਇੱਧਰ ਦੀ ਆ ਕੇ ਦੇਖੋ, ਆ ਜਾਣਗੀਆਂ ਮੇਰੇ ਅੰਕਲ ਕਿ ਨਹੀਂ ਆ ਜਾਣਗੀਆਂ?
ਆ ਜਾਣਗੀਆਂ।
ਆਹ
ਕਿਉਂ ਜ਼ਿਆਦਾ ਸੋਹਣੀਆਂ ਲੱਗਦੀਆਂ?
ਤੂੰ ਇਹ ਪਵਾ ਲਈ ਫਿਰ, ਤੂੰ ਕੁਆਰੀ ਕੁੜੀ ਆਂ, ਤੂੰ ਇਹ ਪਵਾ ਲਈ,
ਕੋਈ ਮਰਜ਼ੀ ਪਵਾ ਲਓ।
ਹਾਂ, ਇੱਕ ਵਾਰਿਆਂ ਦੇ ਵਧੀਆ ਲੱਗਦੀਆਂ।
ਮੈਂ ਆਹ ਪਵਾ ਲੂੰਗੀ। ਰੰਗ ਬਰੰਗੀਆਂ ਪਵਾ ਲਾਂਗੇ ਨਾ, ਜਿਵੇਂ ਇਹਨੇ ਦੋ ਰੰਗ ਦੀਆਂ ਪਵਾ ਲਈਆਂ, ਮੇਰਾ ਹੱਸਦਾ। ਇਹਨੇ ਦੋ ਰੰਗ ਦੀਆਂ ਪਵਾ ਲਈਆਂ, ਤੂੰ ਆਹ ਪਵਾ ਲਾ ਮਹਿਰੂਨ ਤੇ ਮੈਂ ਆਹ ਪਵਾ ਲੂੰਗੀ ਗ੍ਰੀਨ।
ਹਾਂ, ਆਹ ਪਵਾ ਲਿਓ।
ਤੁਸੀਂ ਦੋਨੇ, ਤੂੰ ਆਹ ਪਵਾ ਲਈ, ਤੂੰ ਕਿਹੜੀ ਪਵਾਏਂਗੀ? ਆਹ ਯੈਲੋ?
ਨਹੀਂ।
ਹੋਰ ਆਹ
ਤੇ ਉਹ ਦੋਨਾਂ ਦਾ ਮਿਕਸ ਕਲਰ ਪਿਆ, ਉਹ ਵਾਲਾ ਪਵਾ ਲਾ।
ਉਹੀ ਗ੍ਰੀਨ ਆਪਾਂ ਦੋਵੇਂ ਮੈਚ।
ਕਿਹੜਾ?
ਉਹ ਥੱਲੇ ਦੇ ਦੋਨਾਂ ਦਾ ਮਿਕਸ ਕਲਰ ਆ।
ਮਿਕਸ ਕਲਰ ਵੀ ਹੈਗਾ, ਆ ਵੀ ਹੈਗਾ। ਤੂੰ ਕਿਹੜਾ ਪਵਾਉਣਾ ਦੇਖ ਲੈ।
ਬਲੈਕ ਦਾ ਤੇ ਪੀਚ ਦਾ ਮਿਕਸ ਕਲਰ ਆ ਉਹ।
ਇਹ ਸੋਹਣਾ ਲੱਗਣਗੀਆਂ।
ਫੋਨ ਬੰਦ ਨਾ ਕਰਵਾ ਲਈ। ਬੰਦ ਦੇਖ ਲੈ ਕਿੰਨੇ ਪਰਸੈਂਟ ਰਹਿ ਗਿਆ ਫੋਨ ਆਪਣਾ। ਇਹਨੂੰ ਚਾਰਜ ਲਾਇਆ ਉਹਨੇ, ਜਿੰਨਾ ਟਾਈਮ ਅੰਕਲ ਇਹਦੇ ਪਾਉਂਦੇ ਆ, ਚਾਰਜ ਲਾਇਆ ਭੱਜ ਕੇ।
ਲੈ ਮੈਨੂੰ ਤਾਂ ਥਿਆ ਨਹੀਂ, ਮੈਨੂੰ ਤਾਂ ਬਾਈ ਥਿਆ ਨਹੀਂ ਇਹ।
ਆ ਪੈਸੇ ਤੁਸੀਂ ਦਿਓ, ਠੀਕ ਹੈ? ਲਓ ਤੇ ਕਿਸੇ ਨੂੰ ਨਹੀਂ ਦਿਓ ਅੰਕਲ ਦਾ, ਹੁਣ ਅਸੀਂ ਨੰਬਰ ਲੈ ਕੇ ਰੱਖਾਂਗੇ।
ਤੁਸੀਂ ਕਿਵੇਂ ਭਾਲ ਲਿਆਂਦੇ ਆ?
ਮੈਂ ਲੈ ਕੇ ਆਈ ਆ ਵੀਰੇ।
ਬਸ ਐਂ ਭਰ ਲਿਆਂਦਾ ਸੀ।
ਕਿੱਥੋਂ ਭਾਲਿਆ?
ਸਕੂਲ ਕੋਲੋਂ।
ਅੱਛਾ,
ਮੈਂ ਕਿਤੇ ਨਹੀਂ ਜਾਣਾ, ਦੋ ਜਾਣੇ ਦੇ ਚੜ ਗਈਆਂ।
ਤੇ ਮੈਨੂੰ ਕਹਿੰਦੀ ਆ ਗਿਆ ਬੰਜਾਰਾ ਨਹੀਂ ਚੜਾ ਦੇ ਭਾਬੀ ਚੂੜੀਆਂ। ਮੈਂ ਕਿਹਾ ਭਾਬੀ ਤਾਂ ਤਿਆਰ ਖੜੀ ਹੈ, ਚੜਾ ਦੂੰ ਮਿੰਟ 'ਚ ਚੂੜੀਆਂ, ਚੜਾਉਣ ਵਾਲੀਆਂ ਬਣੋ ਤੁਸੀਂ।
ਹੂੰ, ਹਾਂ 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 ਹਾਂ।
ਆਹ ਵਾਲੀਆਂ
ਹਾਂਜੀ,
ਅੱਛਾ, ਚੁਆਇਸ ਵੀ ਕਰਦੇ ਹੋ ਤੁਸੀਂ ਆਪਦੀ ਵੀ ਕਿਹੜੀ ਕਿਹਦੀ ਪਸੰਦ ਆ? ਅੱਛਾ, ਆਹ ਪਸੰਦ ਆ ਤੁਹਾਡੇ?
ਮੈਂ ਦੀਦੀ ਦੀ ਚੋਇਸ ਦੀਆਂ ਪਾਈਆਂ ਨੇ।
ਸੋਹਣੀਆਂ ਵੀਰੇ।
ਅੱਛਾ, ਹਾਂ,
ਇਹਨੇ ਮੇਰੀ ਚੋਇਸ ਦੀਆਂ ਪਾਈਆਂ ਨੇ, ਇਹਨੇ ਆਪਦੀ ਚੋਇਸ ਦੀਆਂ, ਪਰ ਮੈਂ ਤਾਂ ਪੁੱਛ ਕੇ ਪਾਈਆਂ ਨੇ ਦਿਖਾ ਕੇ ਵੀ ਇਹਦੀ ਆਹ ਸੋਹਣੀਆਂ ਨੇ। ਇਹਨੇ ਇਹਨੇ ਚੁਆ ਮੇਰੇ ਤੇ ਸਿੱਟਦਾ ਸੀ ਵੀ ਦੀਦੀ ਦੱਸਣਗੇ ਆਪੇ। ਇਹ ਕਹਿੰਦੀ ਵੀ ਮੈਂ ਆਪ ਪਵਾਉਣੀਆਂ ਨੇ, ਮੈਂ ਪਸੰਦ ਮੇਰੀ ਪਸੰਦ ਬਈ ਰਿੱਕੀ ਕਰੂਗਾ। ਤੁਹਾਡੇ ਘਰ ਵਾਲੇ ਤਾਂ ਘਰ ਨੇ, ਮੇਰੇ ਘਰ ਵਾਲਾ ਤਾਂ ਮੇਰੇ ਕੋਲੇ ਆ।
ਦੇਖੋ ਕੌਣ ਸੀ ਲੈਣੀ।
ਦੱਸ ਆਹ ਵਾਲੀ ਪਾ ਦੋ ਚੱਲ।
ਉਹ ਵਾਲੀਆਂ ਚੜਾ ਦੋ।
ਆਹ ਸੋਹਣੀ ਲੱਗੀ ਮੈਨੂੰ, ਹਰੀਆਂ ਜਿਹੀਆਂ ਉਹਦਾ
ਇਹ ਪਵਾਵਾਂ ਮੈਂ?
ਮੈਂ ਹੀ
ਮੇਰੇ ਪਵਾਉਣੀਆਂ ਨੇ, ਕਿਹੜੀਆਂ ਮਰਜ਼ੀ ਪਵਾ ਦਿਓ, ਦੇਖ ਲਓ।
ਆ ਹਰੀਆਂ ਦੇਖੋ ਇੱਕ।
ਸੋਹਣੀਆਂ ਨੇ ਨਾ, ਆਹ ਵੀ ਸੋਹਣੀਆਂ ਨੇ। ਆਹ ਨੀ।
ਆ ਕਿਵੇਂ ਨੇ ਵੀਰੇ?
ਆਹ ਦੇਖ ਲਓ।
ਹੂੰ, ਇਹ ਵੀ ਠੀਕ ਨੇ ਬਈ, ਇੰਨੀਆਂ ਨੀ ਸੋਹਣੀਆਂ ਇਹ।
ਆ ਕਿਵੇਂ ਨੇ?
ਆਹ ਵਾਲੀ ਬਾਤ ਸੁਣੀ ਕਿ
ਹੈ ਰਿੱਕੀ, ਜਿਹੜੀਆਂ ਤੁਸੀਂ ਕਹੋਗੇ ਅੱਜ ਮੈਂ ਉਹੀ ਪਵਾਉਂ।
ਹਾਂ, ਆਹ ਪਵਾ ਲਾ ਹਰੀਆਂ ਜਿਹੀਆਂ। ਆਹ ਵੀ ਪਈਆਂ ਉੱਪਰ।
ਤੇ ਮੇਰਾ ਤਾਂ ਅੱਜ ਹਰੀਆਂ
ਇਹ ਕੰਚ ਦੀਆਂ ਨਹੀਂ?
ਹਾਂ,
ਹਾਂਜੀ।
ਪਵਾ ਕੇ ਹਟੂ।
ਇਹ ਕੰਚ ਦੀਆਂ ਨੇ।
ਆਹ ਤਾਂ ਗ੍ਰੀਨ ਤਾਂ ਇੱਧਰ ਵੀ ਪਈਆਂ ਨੇ, ਪਲੇਨ ਵੀ ਪਈਆਂ ਨੇ ਗ੍ਰੀਨ।
ਤਾਂ ਹੁਣ ਆਏ ਨੂੰ ਪੁੱਛ ਲੈਂਦੇ ਉਹ ਵੀ ਬੋਲ।
ਹਾਂ, ਜੇ ਉਹਨੇ ਪਵਾਉਣੀਆਂ ਨੇ ਉਹਦੀ ਪਵਾ ਦਿੰਦੇ, ਪੁੱਛ ਲਓ।
ਆ ਯਾਰ ਕਿੰਨੀ ਸੋਹਣੀ ਆ, ਪਵਾ ਲਾ ਓਏ,
ਠੀਕ ਹੈ, ਇਹ ਪਵਾ ਲੈਂਦੇ।
ਹੈਨਾ? ਆਹ ਸੋਹਣੀ ਆ।
ਠੀਕ ਹੈ, ਇਹ ਪਵਾ ਲੂੰਗੀ।
ਚਲੋ ਫਾਈਨਲ।
ਡਨ। ਇੱਕ ਦੂਜੀ ਦੂਜੀ ਐ ਬਣਾ ਦੇ ਕਲਿੱਪ ਐ ਇੱਧਰ। ਇੰਨੀਆਂ ਚੂੜੀਆਂ
ਪਹਿਲੀ ਵਾਰ ਪਾਈਆਂ ਗਈਆਂ ਵਿਆਹ ਤੋਂ ਬਾਅਦ।
ਵਿਆਹ ਤੋਂ ਬਾਅਦ, ਚੂੜੇ ਤੋਂ ਬਾਅਦ ਇੰਨੀ ਚੂੜੀਆਂ ਪਹਿਲੀ ਵਾਰ ਆਈਆਂ।
ਹਾਂਜੀ, ਯਾਨੀ ਕਿ ਮੈਂ ਇੰਨੀਆਂ ਕੀ ਚੜਾਉਣੀ ਹੁੰਦੀ ਆ।
ਠੀਕ ਹੈ, ਚਲੋ ਵਧੀਆ ਗੱਲ ਆ, ਸੋਹਣੀਆਂ ਲੱਗਦੀਆਂ, ਵਧੀਆ ਲੱਗਦੀਆਂ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗੀ।
ਕਰਮਜੀਤ ਨੇ ਚੜਾ ਲਈਆਂ।
ਹਾਂਜੀ ਹਾਂਜੀ, ਤੇ ਸਭ ਤੋਂ ਪਹਿਲਾ ਨੰਬਰ।
ਕਰਮ ਲੈ ਕਰਮ ਜੀ ਪਹਿਲ ਤੇ ਸਭ ਤੋਂ ਪਹਿਲਾ ਨੰਬਰ ਕਰਮਜੀਤ ਕੌਰ ਦਾ ਸੀ ਰਿੱਕੀ।
ਇਹਨੂੰ ਭੇਜ ਰਿਹਾ ਹੋਰ ਨੂੰ।
ਹਾਂ, ਫੋਟੋ ਭੇਜੀ ਗਮਦੂਰ ਨੂੰ।
ਉਹਨਾਂ ਨੇ ਤਾਂ ਰੋਟੀਆਂ ਬਣਾ ਲਈਆਂ ਚੂੜੀਆਂ।
ਲਓ ਵੀ ਹੁਣ ਵੀ ਮਨਪ੍ਰੀਤ ਦੀ ਵਾਰੀ ਆ ਗਈ।
ਰੈੱਡ ਦੇ ਵਿੱਚ ਸਾਈਜ਼ ਨਹੀਂ ਮਿਲਿਆ, ਫਿਰ ਰਿੱਕੀ ਨੂੰ ਇੱਕ ਗ੍ਰੀਨ ਪਸੰਦ ਸੀਗੀਆਂ।
ਹੂੰ।
ਮੈਂ ਕਿਹਾ ਇੰਨਾ ਛੋਟਾ ਸਾਈਜ਼ ਰਿੱਕੀ ਆਪਣੇ ਤੋਂ ਤਾਂ ਨਹੀਂ ਪੈਂਦਾ। ਅੰਕਲ ਨੂੰ ਤਾਂ ਹਿਸਾਬ ਆ ਚੂੜੀ ਪਾਉਣ ਦਾ। ਆਪਾਂ ਤੋੜ ਲਾਂਗੇ, ਪਹਿਲਾਂ ਤਾਂ ਆਪਾਂ ਸਾਬਣ ਲਾਵਾਂਗੇ, ਪਤਾ ਨਹੀਂ ਬਾਰਾਂ ਬਾਰਾਂ ਪਾ ਦੋ ਜੀ ਦੋਨੇ ਪਾਸੇ।
ਚਲੋ ਜੀ,
ਲਓ ਵੀ ਪਾ ਲੀਆਂ ਸੀ ਸਾਰਿਆਂ ਜਾਣਿਆਂ ਨੇ ਚੂੜੀਆਂ।
Mission complete.
Mission complete. ਆ ਦੇਖੋ ਸੌਣ ਦਾ ਮਿਸ਼ਨ ਕੰਪਲੀਟ ਹੋ ਗਿਆ ਸਾਡਾ।
ਸਾਉਣ ਦਾ।
ਹੂੰ,
ਹੁਣ ਸਾਡੀ ਸਾਰਿਆਂ ਦੀ ਫੋਟੋ ਖਿੱਚ ਦਿਓ ਇੱਕ। ਉਰੇ ਅੱਜ ਨਾਲ ਹੀ।
ਠੀਕ ਹੈ।
ਖੁਸ਼ ਹੈ ਅੰਕਲ ਆਪ?
और भी चाय पानी बोलो।
ਚਾय ਪਾਣੀ ਬੋਲੋ।
ठीक है, ਨੰਬਰ ਨੰਬਰ ਲੈਣਾ ਅੰਕਲ ਦਾ।
ਨੰਬਰ ਦੋ ਅੰਕਲ, ਅਸੀਂ ਤੁਹਾਨੂੰ ਬੁਲਾਇਆ ਕਰਾਂਗੇ ਫਿਰ। ਨਾਲੇ ਕਈ ਵਾਰ ਕਿਸੇ ਹੋਰ ਨੇ, ਜੇ ਕਿਸੇ ਨੇ ਵੀਡੀਓ ਦੇਖ ਕੇ ਚੂੜੀਆਂ ਚੜਾਉਣੀਆਂ ਹੋਣ, ਫਿਰ ਅਸੀਂ ਤੁਹਾਡਾ ਨੰਬਰ ਦੇ ਦਾਂਗੇ ਉਹਨਾਂ ਨੂੰ ਬਰਨਾਲੇ ਦੇ ਵਿੱਚ।
इससे नंबर मान लो अपने। ਹਾਂ, ਬਰਨਾਲੇ ਚ ਹੈਨਾ
ਹਾਂ ਬਾਈ, ਜੇ ਕਿਸੇ ਨੇ ਬਰਨਾਲੇ ਚੂੜੀਆਂ ਚੜਾਉਣੀਆਂ ਹੋਣ, ਜੋ ਵੀ ਵੀਡੀਓ ਦੇਖੂ ਸਾਡੀ, ਤਾਂ ਅਸੀਂ ਤੁਹਾਨੂੰ ਨੰਬਰ ਦੇ ਦਾਂਗੇ, ਅੰਕਲ ਦਾ ਨੰਬਰ ਭੇਜ ਦਈਏ।
ਕੋਈ ਫੰਕਸ਼ਨ ਕਰਨਾ ਵਾ।
ਹਾਂ, ਤਾਂ ਵਧੀਆ ਚੂੜੀਆਂ ਹੁੰਦੀਆਂ ਅੰਕਲ ਕੋਲੇ, ਸਾਨੂੰ ਬਹੁਤ ਵਧੀਆ ਲੱਗਿਆ।
ਆ ਗਿਆ ਨੰਬਰ ਬਹੁਤ
ਲਓ ਬਈ ਮਿੱਤਰੋ, ਹੁਣ ਆਪਾਂ ਚੱਲੇ ਆ ਘਰੇ ਬੁਟੀਕ ਤੇ। ਬੁਟੀਕ ਤੇ ਮੈਂ ਕਿਹਾ ਘਰੇ ਬੁਟੀਕ ਤੇ ਕੀ ਬੋਲੀ ਨਹੀਂ ਆ।
ਉਲਝ ਗਈ, ਦਿਮਾਗ ਤੇਰਾ ਕਿਸੇ ਹੋਰ ਪਾਸੇ ਹੋ।
ਹੁਣ ਆਪਾਂ ਘਰੇ ਚੱਲੇ ਆ ਭਾਈ, ਬੁਟੀਕ ਦੇ ਕੰਮ ਹੋ ਗਏ ਸਾਰੇ।
ਕੈਮਰੇ ਸਾਫ਼ ਕਰ ਲਿਆ ਕਰ ਫੋਨ ਦੇ ਮਾੜੇ ਜਿਹੇ, ਪਿੱਛੋਂ ਖਰਾਬ ਜਿਹਾ ਹੋਇਆ ਪਿਆ।
ਕੈਮਰਾ ਸਾਫ਼ ਹੈ ਜੀ, ਮੈਂ ਤੁਸੀਂ ਪੂਰੇ ਲਿਸ਼ਕ ਰਹੇ ਹੋ। ਜਾ ਦਾਦੀ ਕਿੱਥੇ ਆ? ਦਾਦੀ ਨੂੰ ਬੁਲਾ ਲਾ, ਜਾ ਬੁਲਾ ਲਾ ਦਾਦੀ ਨੂੰ। ਦਾਦੀ ਦਾ ਸਾਈਕਲ ਪਰੇ ਕਰੀ ਜਾਂਦੀ ਆ। ਪਿੱਦੀ ਦਾਦੀ ਨੂੰ ਬੁਲਾ ਲਾ, ਪਿੱਦੀ ਓਏ ਸਾਡੀ ਪਿੱਦੀ। ਚੱਕ ਚੱਕਦਾ ਨਾ ਅੰਦਰ।
ਚਲੋ ਵੀ ਜਾਣਾ ਮੈਂ ਲੇਟ ਆ, ਕੱਢ ਸਮਾਨ।
ਜਿੰਮ ਜਾਣਾ ਮੁੰਡੇ ਨੇ, ਕਹਿੰਦਾ ਸਮਾਨ ਕੱਢ ਲਾ ਭਾਈ ਆਪਦਾ।
ਸਾਢੇ ਪੰਜ ਵਜੇ
ਲੋ ਬਈ ਆਪਾਂ ਪਹੁੰਚ ਗਏ ਘਰੇ। ਮੰਮੀ ਕਹਿੰਦੀ ਬੜੀਆਂ ਚੂੜੀਆਂ ਪਾਈਆਂ, ਕੀ ਗੱਲ? ਚੂੜੀਆਂ ਤਾਂ ਪਾਈਆਂ ਸੀਗੀਆਂ ਕਿਉਂਕਿ ਸੌਣ ਦਾ ਕਰਕੇ। ਠੀਕ ਹੈ, ਮਹਿੰਦੀ ਵੀ ਲਾਵਾਂਗੇ ਇੱਕ ਦਿਨ ਅਸੀਂ ਸਾਰੇ ਜਾਣੇ। ਇਸ ਵਾਰ ਮੈਂ ਮਹਿੰਦੀ ਵੀ ਲਾਉਂਗੀ, ਸਾਰੇ ਜਾਣੇ ਲਾਵਾਂਗੇ ਮਹਿੰਦੀ, ਹੈਨਾ। ਮੈਂ ਕਿਹਾ ਮੈਂ ਪਹੁੰਚ ਗਈ ਘਰੇ ਤੇ ਮੰਮੀ ਕਹਿੰਦੇ ਬੜੀਆਂ ਚੂੜੀਆਂ ਚਾੜੀਆਂ ਨੇ। ਮੈਂ ਕਿਹਾ ਮੰਮੀ ਸੌਣ ਕਰਕੇ ਚਾੜੀਆਂ ਨੇ। ਤੁਸੀਂ ਜਾਣਾ ਹੁਣ ਜਿੰਮ?
ਕਰਿਆ ਮੈਂ ਚੇਂਜ ਯਾਰ।
ਚਲੋ ਜੀ, ਮੈਂ ਵੀ ਚੇਂਜ ਕਰਕੇ ਕੰਮ ਧੰਦੇ ਕਰਦੀ ਹਾਂ। ਲਓ ਬਈ ਆਪਾਂ ਬਣਾਉਣੇ ਅੱਜ ਚਣੇ, ਠੀਕ ਆ, ਕੁੱਟ ਲਈਏ ਪਹਿਲਾਂ। ਅੱਜ ਆਪਾਂ ਚਣੇ ਬਣਾ ਰਹੇ ਹਾਂ। ਚੂੜੀਆਂ ਨਾਲ ਜਦੋਂ ਮੈਂ ਇਹਨੂੰ ਕੁੱਟ ਰਹੀ ਸੀ ਮਸਾਲੇ ਨੂੰ, ਬੜਾ ਵਧੀਆ ਲੱਗ ਰਹੀ ਸੀ, ਛਣ ਛਣ ਕਰਦੀ ਆ। ਦੇਖੋ ਤੇ ਮੈਂ ਤੁਹਾਨੂੰ ਦਿਖਾਉਣੀ, ਇਹ ਇਹ 'ਚ ਆਵਾਜ਼ ਸੁਣੂਗੀ ਇਹ। ਹਾਂਜੀ, ਲਓ ਬਈ ਆਪਾਂ ਬਣਾਈ ਆ ਛੱਲੀ। ਛੱਲੀ ਖਾਵਾਂਗੇ ਹੁਣ ਆਪਾਂ ਨਿੰਬੂ ਨਿਚੋੜ ਕੇ।
ਨਿੰਬੂ ਨਿਚੋੜ ਕੇ ਆਪਾਂ ਖਾਵਾਂਗੇ ਛੱਲੀ। ਤੁਸੀਂ ਫੇਸ ਦੇਖੋ ਮੇਰਾ ਕਿੰਨਾ ਕਲੀਅਰ ਹੋ ਗਿਆ ਹਾਈਡਰਾ ਫੇਸ਼ੀਅਲ ਨਾਲ। ਵਧੀਆ, ਮੈਨੂੰ ਵਧੀਆ ਰਿਜ਼ਲਟ ਲੱਗਿਆ ਹਾਈਡਰਾ ਫੇਸ਼ੀਅਲ ਦਾ। ਐਵੇਂ ਕਹਾਂ, ਫਸਟ ਟਾਈਮ ਕਰਵਾਇਆ ਸੀ, ਕੁਝ ਸਨਸਕ੍ਰੀਨ ਵੀ ਨਹੀਂ ਲੱਗੀ ਹੋਈ ਫੇਸ ਤੇ। ਛੱਲੀ ਖਾਂਦੇ ਹਾਂ ਆਪਾਂ, ਘਰੇ ਚੱਲੀਆਂ ਪਈਆਂ ਸੀ ਤਾਂ ਆਪਾਂ ਭੁੰਨ ਲਈ, ਨਿੰਬੂ ਨਿਚੋੜ ਕੇ ਖਾਵਾਂਗੇ। ਲਓ ਬਈ, ਇਧਰ ਸਾਡੇ ਜਵਾਕ ਕਰ ਰਹੇ ਨੇ ਸਕੇਟਿੰਗ, ਫਿਰਦੇ ਨੇ ਰੰਗ ਬਰੰਗੇ ਸ਼ੂ ਸ਼ੂ। ਚਲ ਵਧੀਆ ਗੱਲ ਆ ਭੈਣੇ, ਆਪਾਂ ਨੂੰ ਤਾਂ ਇਹੋ ਜਿਹਾ ਕੁਝ ਆਉਂਦਾ ਨਹੀਂ ਸੀ, ਜਵਾਕਾਂ ਨੂੰ ਤਾਂ ਵਧੀਆ ਸਕੂਲਾਂ 'ਚ ਸਿਖਾਉਂਦੇ ਆ ਹਨਾ।
ਹੋਰ।
ਇਹ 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 ਟਿੱਡੀ।